ਦੇਖੋ ਜੀ ਬੜਾ ਮਨ ਪ੍ਰਸੰਨ ਹੋਇਆ ਕਰੀਬ 5 ਸਾਲ ਬਾਅਦ ਮੈਂ ਆਇਆ ਕਰੋਨਾ ਤੋਂ ਬਾਅਦ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਦਰਸ਼ਨ ਕਰਨ ਦਾ ਸੁਭਾਗ ਜਿਹੜਾ ਪ੍ਰਾਪਤ ਹੋਇਆ ਬਹੁਤ ਵਧੀਆ ਹੋਇਆ ਤੁਹਾਡਾ ਸਾਰੇ মিডিਆ ਦਾ ਦਾ ਧੰਨਵਾਦ ਆ ਤੇ ਅਸੀਂ ਤੇਰੇ ਪਾਣੇ ਸਰਬੱਤ ਦਾ ਭਲੇ ਦੇ ਅਰਦਾਸ ਕੀਤੇ ਆ ਵੀ ਹੇ ਵਾਹਿਗੁਰੂ ਹੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸਾਡੀ ਪੰਜਾਬ ਜਿਹੜਾ ਸੋਨੇ ਚਿੜੀਆ ਸੀ ਪਹਿਲਾਂ ਉਹ ਦੁਬਾਰਾ ਤੋਂ ਸੋਨੇ ਚਿੜੀਆ ਬਣ ਜਵੇ ਬਈ ਸੁਖ ਸ਼ਾਂਤੀ ਬਣੀ ਰਹੇ ਜਿਹੜੀ ਪੰਜਾਬ ਨਜ਼ਰ ਲੱਗੀ ਹੋਈ ਆ ਉਹ ਦੂਰ ਹੋਵੇ ਪੰਜਾਬ ਬਹੁਤ ਬੜਾ ਸ਼ਕਤੀਸ਼ਾਲੀ ਹੈ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਪੰਜਾਬ ਨੂੰ ਕੋਈ ਹਰਾ ਨਹੀਂ ਸਕਦਾ ਪੰਜਾਬ ਨੂੰ ਜਿਹੜੇ ਵਿਦੇਸ਼ੀ ਤਾਕਤਾਂ ਨੇ ਉਹ ਹਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਧੰਗੁਰੂ ਰਾਮਦਾਸ ਜੀ ਦੀ ਨਗਰੀ ਆ ਆਪਾਂ ਖੜੇ ਆ ਜੋ ਗੱਲ ਕਰਾਂਗੇ ਸੱਚ ਕਰਾਂਗੇ ਆ ਹੁਣ ਜਿਹੜਾ ਪਾਕਿਸਤਾਨ ਅਟੈਕ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ ਸੀ ਧੰਗੁਰੂ ਰਾਮਦਾਸ ਜੀ ਨੇ ਜਿੱਤ ਪ੍ਰਾਪਤ ਕੀਤੀ ਨਾ ਇਸੇ ਤਰ੍ਹਾਂ ਹੀ ਆਪਣੇ ਪੰਜਾਬ ਪੰਜਾਬੀਅਤ ਨੂੰ ਜਿੱਤ ਪ੍ਰਾਪਤ ਕਰਨਗੇ ਇਹ ਤਾਂ ਵੀ ਕਮਲਪੌਰ ਦਾ ਕਤਲ ਹੋਇਆ ਜਿਹੜਾ ਉਹ ਲੈਕਚਰ ਆ ਜਿਹੜਾ ਫਲਾ ਰਹੇ ਸੀ ਤਾਂ ਉਸ ਨੂੰ ਲੈ ਕੇ ਵੱਟਾ ਨਹੀਂ ਆਪਾਂ ਦੇਖੋ ਜੀ ਆਪਾਂ ਕੀ ਕਹਿਣਾ ਚਾਹੋਗੇ ਕਿ ਜਿਹੜਾ ਹੋਇਆ ਉਹ ਸਹੀ ਹੋਇਆ ਜਿਹੜਾ ਅੰਮ੍ਰਿਤਪਾਲ ਮੇਰੋਂ ਆ ਉਹ ਗਲਤ ਆ ਉਹਨੇ ਕਤਲ ਕੀਤਾ ਸਾਹਮਣੇ ਸਰ ਸਾਹਮਣੇ ਉਹਨੇ ਕਤਲ ਕੀਤਾ ਪ੍ਰਸ਼ਾਸਨ ਆਪਣਾ ਉਹਨੇ ਪਰਚਾ ਦਵੇ ਕੀਤਾ ਹੁਣ ਬਾਹਰ ਭੱਜ ਗਿਆ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਮੈਂ ਕਹਿਣਾ ਵੀ ਜਿੰਨੇ ਵੀ ਬੰਦੇ ਆ ਜਿਹੜੇ ਕਤਲ ਕਰਦੇ ਆ ਪਿਆਰ ਨਾਲ ਸਮਝਾਇਆ ਜਾ ਸਮਝਾਇਆ ਜਾ ਸਕਦਾ ਬੱਚਾ ਜਿਹੜਾ ਆਪਣਾ ਗਲਤੀ ਕਰਦਾ ਨਾ ਆਪਾਂ ਨੂੰ ਪਿਆਰ ਨਾਲ ਸਮਝਾ ਦੇ ਬੇਟਾ ਨਹੀਂ ਜਾਉ ਨੂੰ ਮਾਲੀ ਮਾਲ ਦਾ ਹਾਲਤ ਦਿੰਦੇ ਹੋਰੀ 50000 ਮਹੀਨਾ ਦਿੰਦੇ ਉਹਨੂੰ ਬਈ ਭਾਈ ਤੂੰ ਗਰੀਬ ਨਹੀਂ ਆ ਜਾਂ ਜੇ ਆ ਬੋ ਆ ਕਿਸੇ ਕਰਕੇ ਅਮਰਪਾਲ ਮੈਰੂ ਨੂੰ ਪੇਸ਼ ਹੋਣਾ ਚਾਹੀਦਾ ਪਰ ਅਮਰਪਾਲ ਮੈਰੂ ਦਾ ਕਹਿਣਾ ਵਾ ਕਿ ਮੈਂ ਅਹੀਂ ਪਹਿਲਾਂ ਗੱਲ ਕੀਤੀ ਸੀ ਪਹਿਲਾਂ ਸਮਝਾਇਆ ਸੀ ਪਰ ਨਹੀਂ ਨਹੀਂ ਸਾਡਾ ਜਿਹੜਾ ਪ੍ਰਸ਼ਾਸਨ ਆ ਜਿਹੜਾ ਸਾਡਾ ਪ੍ਰਸ਼ਾਸਨ ਆ ਸ਼ਾਸਨ ਆ ਬਹੁਤ ਵਧੀਆ ਕਾਨੂੰਨ ਆ ਅਸੀਂ ਕਾਨੂੰਨ ਦੇ ਦਾਰੇ ਰੇ ਗੱਲ ਕਰਨੀ ਆ ਅੱਜ ਤੁਹਾਨੂੰ ਗੁਰ ਰਾਮ ਦਾਸ ਦੇ ਨਿਯਮ ਨਾ ਧਰਮ ਨੂੰ ਧਰਮ ਦਾ ਨਿਯਮ ਆ ਉੱਥੇ ਅਸੀਂ ਆਏ ਆਏ ਆ ਤੇਰੇ ਭਣੇ ਸਰਬੱਤ ਦਾ ਭਲਾ ਕਰਨਾ ਆ ਇਸੇ ਤਰ੍ਹਾਂ ਜਿਹੜਾ ਬਾਣਾ ਬਦਨਾਮ ਕੀਤਾ ਉਹਨੇ ਨੀਲਾ ਬਾਣਾ ਪਾ ਕੇ ਬਗਰਾਮ ਕੀਤਾ ਮਰਦ ਪਲ ਮੇਰੋ ਨੇ ਜਿਹੜੇ ਦੋ ਨਾਲ ਫੜੇ ਗਏ ਆ ਉਹ ਗਲ ਉਹ ਸਾਡੇ ਸਿੱਖੀ ਦਾ ਹੈ ਹੀ ਨਹੀਂ ਅਸੀਂ ਕਿਸੇ ਨੂੰ ਮਾਰਨਾ ਇਹ ਬਹੁਤ ਘਰਤਕਣ ਕੀਤਾ ਉਹਨੇ ਮੈਂ ਤਾਂ ਕਹੂੰਗਾ ਪੰਜਾਬ ਪੜ ਵਧੀਆ ਕੰਮ ਕਰ ਰਹੀ ਜਿਹੜੇ ਪੰਜਾਂ ਨੇ ਪਰਚਾ ਦਾਜ ਕੀਤਾ ਉਹਨਾਂ ਨੂੰ ਮਰਦਾਨੀ ਦੀ ਦਿਖਾ ਕੇ ਆਉਣਾ ਚਾਹੀਦਾ ਮਹਿੰਦਸਾਹ ਅੱਜ ਸਿੰਘ ਸਾਹਿਬ ਦਾ ਬਿਆਨ ਵੀ ਆਇਆ ਕਿ ਕਿਹੜੇ ਬਾਹਰੋਂ ਆਏ ਹੋਏ ਨੇ ਪੰਜਾਬੀ ਨਾਮ ਰੱਖ ਕੇ ਪੰਜਾਬ ਦਾ ਮਾਣ ਵਧਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿਹੜੇ ਬੰਦੇ ਬਾਹਰੋਂ ਆਏ ਜੀ ਜਿਹੜੇ ਵੀ ਕੋਈ ਬਾਹਰੋਂ ਆ ਕੇ ਪੰਜਾਬ ਦੇ ਨਾਮ ਨਹੀਂ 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 ਅਸੀਂ ਕੈਨੇਡਾ ਅਮਰੀਕਾ ਜਾਂਦੇ ਨਹੀਂ ਐ ਅਸੀਂ ਯੂਪੀ ਬਿਆਰ ਜਾ ਰਹੇ ਹਾਂ ਸਾਰੇ ਲੋਕ ਸਾਡੇ ਬੱッセ ਹੋਏ ਆ ਸਾਰੇ ਸੁਖਸ਼ਾਂਤੀ ਆ ਜਿਹੜੇ ਪੰਜਾਬ ਨੂੰ ਦੇਸ਼ ਨੂੰ ਪਿਆਰ ਕਰਦੇ ਉਹ ਸਾਡੇ ਭਰਾ ਵੇ ਜਿਹੜੇ ਵਿਚਗਦਾਰ ਨੇ ਜਿਹੜੇ ਪਾਕਿਸਤਾਨ ਦੀ ਬੋਲੀ ਬੋਲਦੇ ਆ ਉਹ ਸਾਡੇ ਦੋਸ਼ ਮੰਨਨੇ ਜਥੇਦਾਰ ਜੀ ਕਮਲਪੁਰ ਤੋਂ ਬਾਅਦ ਇਹ ਟੈਣਾ ਵਾ ਹੋਰ ਵੀ ਨਹੀਂ ਮੈਂ ਜਥੇਦਾਰ ਜੀ ਨੂੰ ਕਹਿਣਾ ਵਾ ਜਥੇਦਾਰ ਜੀ ਉਹਨਾਂ ਦੀ ਮਾਲੀ ਮਦਦ ਵੀ ਕਰੋ ਕੱਲੇ ਬਿਆਨ ਨਾ ਦਿਓ ਉਹਨਾਂ ਦੀ ਮਾਲੀ ਮਦਦ ਕਰੋ 20-20 ਹਜ਼ਾਰ ਜੇ ਤੁਸੀਂ ਬਲੰਸ ਰਾਜੋਣਾ ਇਹਨੂੰ ਅੱਤਵਾਦੀ ਨੂੰ ਦੇ ਸਕਦੇ ਹੋ ਤਾਂ ਉਹਨਾਂ ਨੇ ਕਿਉਂ ਦੇ ਸਕਦੇ ਬਈ ਉਹ ਲਚਨਾ ਬੰਦ ਹੋ ਜਾਊਗੀ ਕਮਲਪੁਰ ਤੋਂ ਬਾਅਦ ਹੋਰ ਵੀ ਕੰਮ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ ਨਹੀਂ ਨਹੀਂ ਮੈਂ ਜਿੰਨੇ ਕੱਲ ਮੈਂ ਸਾਰਿਆਂ ਨਾਲ ਜਿਹੜੇ ਵੀ ਤਵਕੀ ਦਿੰਦੇ ਆ ਪਹਿਲਾਂ ਮੈਨੂੰ ਦੇਖ ਲੈਣੋ ਇਹ ਟਾਂਕੀ ਤੋਂ ਵੀ ਚੱਲ ਨਹੀਂਦਾ ਜਾਂ ਬੱਬਰ ਖਾਲਸਾ ਵੀ ਕੋਈ ਹੋਵੇ ਮੈਂ ਤੇ ਮੈਂ ਤੇ ਰੱਖਦਾ ਹਾਂ ਬੱਬਰ ਖਾਲਸਾ ਇਹਨੂੰ ਆਤਮਾ ਦੀਆਂ ਨੂੰ